ਚੌਥੀ ਪਾਤਸ਼ਾਹੀ ਦਾ ਇਹ ਵਸਾਇਆ ਨਗਰ ਘਰ ਔਰ ਸਿੱਖੀ ਦਾ ਘਰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਦਸਾਂ ਗੁਰੂਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋਣਾ, ਇਹ ਅੱਤ ਦੇ ਚੰਗੇ ਵੱਡੇ ਭਾਗਾਂ ਨਾਲ ਹੀ ਹੋਇਆ ਔਰ ਸਰਬੱਤ ਦੇ ਭਲੇ ਲਈ, ਮਨੁੱਖਤਾ ਦੇ ਭਲੇ ਲਈ ਅਰਦਾਸ ਕੀਤੀ ਹੈ। ਗੁਰੂ ਮਹਾਰਾਜ ਤੋਂ ਸਰਬੱਤ ਦਾ ਭਲਾ ਮਿਲਿਆ।
ਜਿੱਦਾਂ ਹੁਣ ਜੋ ਸਮਾਜ ਦੇ ਵਿੱਚ ਆਪਾਂ ਦੇਖਣ ਦੇ ਸਾਰਾ ਕੁਝ ਹੀ ਇੱਕ ਪਹਿਲਾਂ ਹੁੰਦਾ ਸੀ, ਜਾਤੀਆਂ ਨੂੰ ਵੰਡਿਆ ਜਾਂਦਾ ਸੀ ਜਾਂ ਜਾਤੀ ਦੇ ਆਧਾਰ ਤੇ ਜਿਹੜਾ ਕੋਈ ਪੀਣ ਵਾਲਾ ਪਾਣੀ, ਉਹ ਖਾਣ ਵਾਲੇ ਸਥਾਨ ਜਿਹੜੇ ਵੱਖੋ ਵੱਖਰੇ ਹੁੰਦੇ ਸੀ। ਹੁਣ ਤਾਂ ਸਾਰਾ ਕੁਝ ਇੱਕ ਭਾਈਚਾਰਾ ਜਿਹੜਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਮਿਲਦਾ ਵਰਤਦਾ ਪਿਆ। ਅਜੇ ਵੀ ਲੱਗਦਾ ਕਿ ਕੁਝ ਕਮੀਆਂ ਹੈ ਨੇ ਇਹਨਾਂ ਚੀਜ਼ਾਂ 'ਚ?
ਬਹੁਤ ਜ਼ਿਆਦਾ ਕਮੀਆਂ ਨੇ। ਜਿਹੜੀ ਗੁਰੂਆਂ ਦੀ ਸੋਚ ਸੀ ਕਿ ਪਹਿਲੀ ਪਾਤਸ਼ਾਹੀ ਤੋਂ ਇਹ ਸੋਚ ਸ਼ੁਰੂ ਹੋਈ, ਜਦੋਂ ਲੰਗਰ ਇੱਕ ਪੰਗਤ ਵਿੱਚ ਸ਼ੁਰੂ ਕੀਤਾ ਔਰ ਸਤਿਗੁਰੂ ਨਾਨਕ ਦੇਵ ਜੀ ਦੀ ਇਸ ਸ਼ੁਰੂਆਤ ਨੂੰ ਦੂਜੀ ਪਾਤਸ਼ਾਹੀ ਸਤਿਗੁਰੂ ਅਮਰਦਾਸ ਜੀ ਮਹਾਰਾਜ ਨੇ, ਸਤਿਗੁਰੂ ਅੰਗਦ ਦੇਵ ਜੀ ਮਹਾਰਾਜ ਔਰ ਦੂਸਰੇ ਪਾਤਸ਼ਾਹੀ, ਤੀਸਰੀ ਪਾਤਸ਼ਾਹੀ ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਅੱਗੇ ਵਧਾਇਆ।
ਥੋੜਾ ਥੱਲੇ ਕਰ ਲਾ ਲੋਗੋ। ਅੱਧੀ ਲਾ ਯਾਰ ਬਾਹਾਂ ਆਪਣੀ ਥੱਲੇ ਕਰ ਲੋਗੋ ਤੇ।
ਔਰ ਇਸ ਸ਼ੁਰੂਆਤ ਦੇ ਵਿੱਚ ਜਿਹੜੀ ਚੌਥੀ ਪਾਤਸ਼ਾਹੀ ਨੇ ਕਿਆ ਕੀਤਾ ਕਿ ਜੇ ਤੁਸੀਂ ਲੰਗਰ ਇੱਕ ਪੰਗਤ ਛਕ ਰਹੇ ਆ, ਹੁਣ ਨਹਾਇਆ ਵੀ ਇਕੱਠੇ ਕਰੋ। ਉਹਨਾਂ ਨੇ ਇੱਕ ਸਰੋਵਰ ਦਿੱਤਾ ਔਰ ਇੱਕ ਚਾਰ ਦਰਵਾਜ਼ਿਆਂ ਦਾ ਘਰ ਦਿੱਤਾ, ਜਿਹਨੂੰ ਹਰੀਮੰਦਰ ਸਾਹਿਬ ਕਹਿੰਦੇ ਆ, ਔਰ ਉਪਦੇਸ਼ ਦਿੱਤਾ, ਮੇਰਾ ਉਪਦੇਸ਼ ਚੌ ਵਰਣੋਂ ਕੋ ਸਾਂਝਾ, ਬ੍ਰਾਹਮਣ, ਛਤਰੀ, ਵੈਸ਼, ਸ਼ੂਦਰ ਕਿਸੇ ਵੀ ਜਾਤ ਨੂੰ ਆ ਸਕਦਾ। ਪੰਜਵੀਂ ਪਾਤਸ਼ਾਹੀ ਨੇ ਇਸ ਤੋਂ ਵੀ ਅੱਗੇ ਜਾ ਕੇ ਭਾਈਚਾਰਾ ਪੈਦਾ ਕਰਨ ਦੇ ਲਈ ਵੱਖ-ਵੱਖ ਜਾਤੀਆਂ ਧਰਮਾਂ ਦੇ ਜਿਹੜੇ ਪੈਦਾ ਹੋਏ ਮਹਾਂਪੁਰਖ ਸੀ, ਜਿਨ੍ਹਾਂ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਸੀ, ਚਾਹੇ ਉਹ ਸਤਿਗੁਰੂ ਰਵਿਦਾਸ ਹੈ, ਚਾਹੇ ਸਤਿਗੁਰੂ ਕਬੀਰ ਮਹਾਰਾਜ ਹੈ, ਚਾਹੇ ਸਤਿਗੁਰੂ ਧੰਨਾ ਜੀ ਆ, ਚਾਹੇ ਸਤਿਗੁਰੂ ਸੈਣ ਹੈ, ਚਾਹੇ ਸਤਿਗੁਰੂ ਨਾਮਦੇਵ ਮਹਾਰਾਜ ਹੈ, ਚਾਹੇ ਸਤਿਗੁਰੂ ਤਰਲੋਚਨ ਹੈ, ਚਾਹੇ ਸਤਿਗੁਰੂ ਰਾਮਾਨੰਦ ਜੀ ਹੈ, ਚਾਹੇ ਭੱਟਾਂ ਦੇ ਸਵਈਏ ਨੇ, ਜਿਹੜੇ ਸਾਂਝੇਵਾਲਤਾ ਦੀ ਗੱਲ ਕਰਦੇ ਸੀ, ਉਹਨਾਂ ਸਾਰਿਆਂ ਨੂੰ ਇੱਕ ਬਾਣੀ ਦੇ ਵਿੱਚ ਇਕੱਠਾ ਕੀਤਾ, ਜਿਹਨੂੰ ਆਦਿ ਗ੍ਰੰਥ ਦਾ ਨਾਮ ਦਿੱਤਾ ਕਿ ਪੜ੍ਹੋ ਵੀ ਇਕੱਠੇ। ਪਹਿਲੀ, ਦੂਜੀ, ਤੀਜੀ ਪਾਤਸ਼ਾਹੀ ਨੇ ਕਿਹਾ ਖਾਓ ਇਕੱਠੇ, ਚੌਥੀ ਪਾਤਸ਼ਾਹੀ ਕਹਿੰਦੀ ਨਹਾਓ ਇਕੱਠੇ, ਔਰ ਪੰਜਵੀਂ ਪਾਤਸ਼ਾਹੀ ਕਹਿੰਦੀ ਪੜ੍ਹੋ ਵੀ ਇਕੱਠੇ, ਸੋਚ ਵੀ ਇੱਕੋ ਜਿਹੀ ਕਰੋ। ਔਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਬਾਟਾ ਵੀ ਇੱਕ ਦਿੱਤਾ ਕਿ ਛਕੋ ਵੀ ਇਕੱਠੇ, ਅੱਜ ਤੋਂ ਬਾਅਦ ਤੁਸੀਂ ਖਾਲਸੇ ਹੋ। ਪਰ ਇਹ ਜਿਹੜੀ ਸਾਂਝੀਵਾਲਤਾ ਦੀ ਸੋਚ ਸੀ, ਬਰਾਬਰਤਾ ਦੀ ਸੋਚ ਸੀ, ਮਾਨਸ ਕੀ ਜਾਤੀ ਸਭੈ ਏਕੇ ਪਹਿਚਾਣ ਬੋਲੀ, ਜਿਹੜੀ ਗੁਰੂ ਮਹਾਰਾਜ ਨੇ ਸੋਚ ਦਿੱਤੀ, ਉਹ ਸੋਚ ਸਮਾਜ ਵਿੱਚ ਪ੍ਰੈਕਟੀਕਲੀ ਹਲੇ ਲਾਗੂ ਨਹੀਂ ਹੋਈ। ਸਮਾਜ ਇਕੱਲਾ ਪੰਜਾਬ 'ਚ ਨਹੀਂ ਵਸਦਾ, ਇਹ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਮਾਜ ਵਸਦਾ, ਪੂਰੇ ਸੰਸਾਰ ਵਿੱਚ ਵੱਖ-ਵੱਖ ਦੋ ਸੌ ਦੇ ਲਗਭਗ ਦੇਸ਼ਾਂ ਵਿੱਚ ਇਹ ਵਸੀ ਹੋਈ ਮਨੁੱਖਤਾ ਆ। ਉਹਨਾਂ ਸਾਰੇ ਦੇਸ਼ਾਂ ਵਿੱਚ, ਸਾਰੀਆਂ ਕੌਮਾਂ ਵਿੱਚ ਗੁਰੂਆਂ ਮਹਾਰਾਜ ਦਾ ਸੰਦੇਸ਼ ਪਹੁੰਚਾਉਣਾ, ਉਹ ਉਹ ਸੰਦੇਸ਼ ਹਲੇ ਪੂਰੀ ਤਰ੍ਹਾਂ ਨਹੀਂ ਪੁੱਜਿਆ। ਜੇ ਪੁੱਜਿਆ ਹੁੰਦਾ ਤਾਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਦਾ ਦਫ਼ਤਰ, ਜਿੱਥੇ ਮੈਂ ਬਤੌਰ ਚੇਅਰਮੈਨ ਸੇਵਾ ਕਰ ਰਿਹਾ, ਉੱਥੇ ਜਾਤੀ ਵਿਤਕਰਿਆਂ ਦੀ, ਧਾਰਮਿਕ ਵਿਤਕਰਿਆਂ ਦੀਆਂ ਇਸ ਸਾਲ ਸੈਂਤੀ ਸੌ ਪੰਜਾਹ ਤੋਂ ਜ਼ਿਆਦਾ ਫਾਈਲਾਂ ਆਈਆਂ। ਔਰ ਜਿਹੜਾ ਆਹ ਸਾਲ ਹੈ, ਕਿਉਂਕਿ ਅਸੀਂ ਇੱਥੇ ਬੈਠਕ ਦਿੱਤੀ ਆ, ਸੁਣਨਾ ਸ਼ੁਰੂ ਕੀਤਾ ਆ, ਸਮਾਜ ਨੂੰ ਲਗਾਤਾਰ ਵਿਚਾਰ ਪ੍ਰਵਾਹ, ਗੁਰਮਤਿ ਵਿਚਾਰ ਪ੍ਰਵਾਹ ਲਗਾਤਾਰ ਚੱਲਦਾ ਰਹਿਣਾ ਚਾਹੀਦਾ ਆ। ਜਿੱਦਾਂ ਚੌਵੀ ਘੰਟੇ ਬਾਣੀ ਇੱਥੇ ਆਪਣੇ ਗੁਰੂਆਂ ਦੇ ਦਰ ਤੇ ਚੱਲਦੀ ਆ, ਉਹ ਲਗਾਤਾਰ ਚੱਲਣੀ ਚਾਹੀਦੀ।
ਪਿੱਛੇ ਜੇ ਵੀ ਇੱਕ ਮਾਨਾ ਜੰਡਿਆਲਾ ਗੁਰੂ ਵਿਖੇ ਵੀ ਇੱਕ ਆਗੂ ਵੱਲੋਂ ਜਿਹੜਾ ਉਹ ਇਸੇ ਤਰੀਕੇ ਦੇ ਨਾਲ ਇੱਕ ਬਿਆਨ ਦੇ ਦਿੱਤਾ ਗਿਆ ਸੀ ਬੈਨ ਨੂੰ ਲੈ ਕੇ। ਇਹ ਹਜੇ ਵੀ ਕਿਉਂ ਜਿਹੜਾ ਸਾਢੇ ਪੰਜ ਸੌ ਸਾਲ ਬਾਅਦ ਵੀ ਜਿਹੜਾ ਇੰਨੇ ਸੁਲਝੇ ਲੀਡਰਾਂ ਦੇ ਵੀ ਦਿਮਾਗਾਂ ਦੇ ਵਿੱਚ ਇਹ ਚੀਜ਼ਾਂ ਕਿਉਂ ਚੱਲਦੀਆਂ?
ਦੇਖੋ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਤਰਨਤਾਰਨ ਉਪਚੋਣ ਹੋਈ ਆ, ਉਹਦੇ 'ਚ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ, ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਜਿਹੜੇ ਰੰਗਰੇਟਾ ਗੁਰੂ ਕਾ ਬੇਟਾ, ਜਿਨ੍ਹਾਂ ਨੂੰ ਕਲਗੀਧਰ ਦਸ਼ਮੇਸ਼ ਪਿਤਾ ਨੇ ਗਲ ਨਾਲ ਲਾਇਆ, ਉਹਨਾਂ ਦੀਆਂ ਤਸਵੀਰਾਂ ਥੱਲੇ ਲਾਤੀਆਂ, ਉੱਪਰ ਮੇਰੇ ਵਰਗੇ ਨਿਕੰਮੇ ਲੀਡਰਾਂ ਦੀਆਂ ਤਸਵੀਰਾਂ ਉੱਪਰ ਲਾਤੀਆਂ। ਤੇ ਉਹਦਾ ਮਤਲਬ ਕਿਤੇ ਨਾ ਕਿਤੇ ਸੋਚ ਵਿੱਚ ਨੁਕਸ ਵਾ। ਔਰ ਔਰ ਜਾਤੀ ਧਰਮ ਨੂੰ ਲੈ ਕੇ ਪੰਜਾਬ 'ਚ ਕਿਤੇ ਕਿਤੇ ਬਿਮਾਰੀ ਦਿਖਦੀ ਰਹਿੰਦੀ ਆ, ਔਰ ਵੱਖ-ਵੱਖ ਪਾਰਟੀਆਂ ਦੇ ਲੀਡਰ, ਕਿਉਂਕਿ ਮੈਂ ਅੱਜ ਧਾਰਮਿਕ ਤੌਰ ਤੇ ਆਇਆ ਔਰ ਧਾਰਮਿਕ ਤੌਰ ਤੇ ਮੈਂ ਕਿਸੇ ਪਾਰਟੀ ਦਾ, ਕਿਸੇ ਲੀਡਰ ਦਾ ਨਾਮ ਨਹੀਂ ਲੈਣਾ ਚਾਹੁੰਦਾ, ਤੇ ਮੈਂ ਇੰਨਾ ਹੀ ਅਰਦਾਸ ਕਰਨ ਆਇਆ ਗੁਰੂ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ, ਸਤਿਗੁਰੂ ਰਾਮਦਾਸ ਮਹਾਰਾਜ ਅੱਗੇ ਕਿ ਸੱਚੇ ਪਾਤਸ਼ਾਹ ਸਾਰੀਆਂ ਜਾਤਾਂ, ਸਾਰੀਆਂ ਬਰਾਦਰੀਆਂ, ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ, ਆਗੂਆਂ ਨੂੰ, ਉਹਨਾਂ ਨੂੰ ਸਮੱਤ ਬਖਸ਼ੇ।
ਰਾਜਨੀਤੀ ਧਰਮ ਨਿਰਪੱਖ ਨਹੀਂ ਹੋਣੀ ਚਾਹੀਦੀ, ਜਦ ਕਿ ਧਰਮ ਦੇ ਨਾਂ ਉੱਤੇ ਰਾਜਨੀਤੀ ਹੋ ਰਹੀ ਹੈ। ਕੋਈ ਹਿੰਦੂ ਹੈ।
ਜਿਸ ਦੇਸ਼ ਵਿੱਚ ਅਸੀਂ ਪੈਦਾ ਹੋਏ ਆ, ਇਹਨੂੰ ਧਰਮ ਨਿਰਪੱਖ ਬਣਾਉਣ ਲਈ ਹੁਣ ਸਾਡੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੋਈ। ਛੇਵੀਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਨੇ, ਉਹਨਾਂ ਨੇ ਮੀਰੀ ਔਰ ਪੀਰੀ ਦਾ ਜਿਹੜਾ ਸੰਕਲਪ ਦਿੱਤਾ ਆ, ਉਹਦੇ 'ਚ ਇੱਕ ਜੜਾਓ ਰੱਖਿਆ ਆ, ਉਹਦੇ 'ਚ ਇੱਕ ਤੰਦ ਟਾਂਕਾ ਲੱਗਿਆ ਰੱਖਿਆ ਆ ਕਿ ਇਹ ਦੋਨੋਂ ਹੀ ਇੱਕ ਦੂਜੇ ਤੋਂ ਅਲੱਗ ਨਹੀਂ ਹੋ ਸਕਦੇ।
ਪਰ ਰਾਜਾ ਜਿਹੜਾ ਹੈ ਉਹ ਇਦਾਂ ਦਾ ਹੋਣਾ ਚਾਹੀਦਾ ਕਿ ਤਖਤੇ ਰਾਜਾ ਸੋ ਰਹੇ ਜੋ ਤਖਤੇ ਲਾਇਕ ਹੋਵੇ। ਗੁਰਬਾਣੀ ਦਾ ਸੰਕਲਪ ਹੈ, ਬੇਗਮਪੁਰਾ ਸ਼ਹਿਰ ਕੋ ਨਾਉ ਦੁੱਖ ਅੰਦੋ ਨਹੀਂ ਤੇ ਠਾਉ। ਇਦਾਂ ਦਾ ਹਕੂਮਤ ਜਿਹੜੀ ਆ, ਜਿਹੜੀ ਦੁੱਖਾਂ ਦਰਦਾਂ ਨੂੰ, ਤਕਲੀਫਾਂ ਨੂੰ ਖਤਮ ਕਰਦੀ ਹੋਵੇ, ਜਿਹੜਾ ਕੋਈ ਲਾਇਕ ਵਾ ਇਸ ਕੰਮ ਨੂੰ ਕਰਨ ਲਈ, ਉਹ ਉਹ ਗੱਦੀ ਤੇ ਕਾਬਜ਼ ਆਉਣਾ ਚਾਹੀਦਾ।
ਸਿੰਘ ਸਾਹਿਬ, ਛੇਵੇਂ ਪਾਤਸ਼ਾਹ ਜੀ ਦਾ ਜ਼ਿਕਰ ਕੀਤਾ, ਪਰ ਉਹਨਾਂ ਦਾ ਸ਼ਹਿਰ ਸ਼੍ਰੀ ਹਰਗੋਬਿੰਦਪੁਰ ਅੱਜ ਵੀ ਅੰਗ ਦਾ ਸ਼ਿਕਾਰ ਆ। ਉੱਥੇ ਕੋਈ ਵੀ ਸਰਕਾਰ ਦਾ ਬਜਟ ਨਹੀਂ ਪਾਸ ਹੋਇਆ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਘਰ ਵੀ ਅੱਜ ਖੰਡਰ ਹਾਲਾਤਾਂ ਵਿੱਚ।
ਜਿੱਦਣ ਮੇਰੇ ਕੋਲੇ ਹਰੇ ਪੈਨ ਵਾਲੀ ਕਲਮ ਆ ਗਈ, ਉਦੋਂ ਠੀਕ ਕਰ ਦਿਆਂਗਾ।
ਜੀ, ਸ਼ੁਕਰੀਆ।
ਗੁਰੂ ਮਹਾਰਾਜ ਆਸ਼ੀਰਵਾਦ ਦੇਣ।
ਤੇ ਹਜੇ ਹ- ਹਜੇ ਜਿਹੜੀ ਹਰੇ ਪੈਨ ਦੀ ਕਲਮ ਜਿਹਦੇ ਕੋਲ ਹੈਗੀ ਆ, ਉਹ ਇਸ ਕੰਮ ਨੂੰ ਨਹੀਂ ਕਰਕੇ ਰਾਜੀ।
ਮੇਰੇ ਹਰੇ ਪੈਨ ਦੇ ਕੋਲ ਬਜਟ ਗ੍ਰਾਂਟਾਂ ਵਾਲੀ ਪਾਵਰ ਨਹੀਂ ਹੈਗੀ, ਮੇਰੇ ਕੋਲ ਜਸਟਿਸ ਵਾਲੀ ਪਾਵਰ ਹੈ, ਉਹਦੇ 'ਚ ਮੈਂ ਕੋਈ ਢਿੱਲ ਨਹੀਂ ਵਰਤ ਰਿਹਾ।
ਨਹੀਂ, ਜਿੰਨਾ ਕੋਲ ਪਾਵਰਾਂ ਨੇ ਉਹ ਜਿਹੜੇ ਨਹੀਂ ਜਿੰਨਾ ਕੋਲ
ਸਾਢੇ ਤਿੰਨ ਕਰੋੜ ਪੰਜਾਬੀ ਦੇਖ ਰਹੇ ਆ, ਜਿਹੜਾ ਮੇਰੇ ਕੋਲ ਹਰਾ ਪੈਨ ਜਿਸ ਕੰਮ ਲਈ ਮਿਲਿਆ, ਉਸ ਕੰਮ ਦੀ ਵਰਤੋਂ ਕਰਨ ਵਿੱਚ ਜਿਹੜਾ ਆਜ਼ਾਦੀ ਦੇ ਪਚੱਤਰ ਸਾਲਾਂ 'ਚ ਕਦੀ ਨਜ਼ਰ ਨਹੀਂ ਸੀ ਆਉਂਦਾ, ਉਹ ਪੈਨ ਅੱਜ ਪੰਜਾਬ ਦੇ ਬੱਚੇ ਬੱਚੇ ਨੂੰ ਦਿਖ ਰਿਹਾ ਕਿ ਥੋੜੀ ਬਹੁਤੀ ਸੇਵਾ ਕਰ ਰਿਹਾ ਹੈ।
ਜਿਹੜੀ ਸਾਹਿਬ, ਇੱਕ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਕਿ ਹੁਣ ਹਰਾ ਪੈਨ ਮੇਰੇ ਕੋਲ ਆ ਗਿਆ ਵਾ, ਮਾਸਟਰ ਦੇ ਬੇਟੇ ਕੋਲ ਹਰਾ ਪੈਨ ਆ ਗਿਆ, ਉਹਨਾਂ ਨੂੰ ਕੋਈ ਥੋੜੀ ਜਿਹੀ ਤਾਕਤ ਵਰਤ ਲੈਣ ਸਾਡੇ ਕੋਲ।
ਦੇਖੋ, ਮੈਂ ਮੈਂ ਕਿਸੇ ਦਾ ਪੱਖ ਨਹੀਂ ਪੂਰ ਸਕਦਾ ਨਾ ਮੈਂ, ਪਰ ਮੈਂ ਇੱਕ ਉਦਾਹਰਣ ਦੇ ਸਕਦਾ ਹਾਂ। ਪਿਛਲੇ ਦਿਨੀ ਅਸੀਂ ਦੇਖਿਆ ਸ਼੍ਰੀ ਅੰਮ੍ਰਿਤਸਰ ਸਾਹਿਬ ਔਰ ਸ਼੍ਰੀ ਅਨੰਦਪੁਰ ਸਾਹਿਬ, ਔਰ ਮੈਨੂੰ ਲੱਗਦਾ ਮੇ।